YouTube ਮੰਚ ਦੇ ਉੱਤੇ ਤੁਹਾਡਾ ਹਾਰਦਿਕ ਨਿੱਘਾ ਸਵਾਗਤ ਹੈ ਦੋਸਤੋ। ਅੱਜ ਫਿਰ ਤੁਹਾਡੇ ਨਾਲ ਕੁਝ ਕੁ ਖਬਰਾਂ ਲੈ ਕੇ ਹਾਜ਼ਰ ਹੋਏ ਹੈਗੇ ਆ। ਤੇ ਇੱਕ ਤਾਂ ਚਲੋ ਵਧੀਆ ਹੋਇਆ ਜਿਹੜੀ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਜਿਵੇਂ ਕਿ ਖਿੱਚਮ ਖਿੱਚ ਚੱਲ ਰਹੀ ਸੀ, ਟਕਰਾਅ ਚੱਲ ਰਿਹਾ ਸੀ, ਉਹ ਇੱਕ ਤਰ੍ਹਾਂ ਦੇ ਨਾਲ ਅ, ਖਤਮ ਹੋਇਆ ਹੈਗਾ। ਤੇ ਉਹਦੇ ਵਾਸਤੇ ਜਿਵੇਂ ਕਹਿੰਦਾ ਵੀ ਅਮਰੀਕਾ ਵੀ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕਰ ਰਿਹਾ ਤੇ ਉਧਰ ਪਾਕਿਸਤਾਨ ਕਹਿੰਦਾ ਅਸੀਂ ਜਿੱਤ ਗਏ, ਇੰਡੀਆ ਕਹਿੰਦਾ ਅਸੀਂ ਜਿੱਤ ਗਏ। ਤੇ ਇਹਦੇ ਨਾਲ ਦੇ ਨਾਲ ਅ, ਜਿਹੜਾ ਆਪਣਾ ਟਰੰਪ ਸਾਹਿਬ ਹੈਗੇ ਆ, ਉਹਨਾਂ ਨੇ ਅ, ਕਤਰ ਤੋਂ ਇੱਕ ਕੋਈ ਸੱਤ ਸੌ ਸਤਤਾਲੀ ਜਹਾਜ਼ ਗਿਫਟ ਲਿਆ ਹੈਗਾ, ਉਹਦੀ ਵੀ ਕਾਫੀ ਚਰਚਾ ਚੱਲ ਰਹੀ ਹੈਗੀ ਆ। ਨਾਲ ਦੀ ਨਾਲ ਅਮਰੀਕਾ ਦੇ ਕੁਝ ਸਟੇਟਾਂ ਦੇ ਵਿੱਚ ਮੌਸਮ ਜਿਹੜਾ ਬੜਾ ਡੇਂਜਰਸ ਚੱਲਿਆ ਹੈਗਾ, ਜਿਹਦਾ ਕਰਕੇ ਤਕਰੀਬਨ ਇੱਕੀ ਦੇ ਕਰੀਬ ਮੌਤਾਂ ਹੋਈਆਂ ਹੈਗੀਆਂ। ਇਸੇ ਤਰੀਕੇ ਦੇ ਨਾਲ ਫਰਿਜ਼ਨੋ ਦੇ ਵਿੱਚ ਵੀ ਇੱਕ ਬੜੀ ਸੈਡ ਨਿਊਜ਼ ਆਈ ਹੈ। ਕੁੜੀ ਸੀ ਇੱਕੀ ਕੁ ਸਾਲ ਦੀ, ਅ, ਖੁਸ਼ਮੀਤ ਮਾਹਲ, ਤੇ ਜਿਹਦੀ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ ਹੈ। ਉਹਦੇ ਬਾਰੇ ਥੋੜੀ ਜਿਹੀ ਆਪਾਂ ਗੱਲਬਾਤ ਕਰਾਂਗੇ। ਨਾਲ ਦੀ ਨਾਲ ਅ, ਨਿਊਯਾਰਕ ਦੇ ਵਿੱਚ ਜਿਹੜਾ ਬਰੁੱਕਲਿਨ ਬ੍ਰਿੱਜ ਆ, ਉਹਦੇ ਵਿੱਚ ਇੱਕ ਕਿਸ਼ਤੀ ਵੱਜੀ ਹੈਗੀ ਆ ਤੇ ਜਿਹਦਾ ਕਰਕੇ ਮੇਰਾ ਖਿਆਲ ਕੁਝ ਲੋਕ ਜ਼ਖਮੀ ਹੋਏ ਆ, ਤੇ ਆਪਾਂ ਉਹਦੀ ਗੱਲਬਾਤ ਕਰਾਂਗੇ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਗੱਲਬਾਤ ਕਰਦੇ ਆਂ ਵੀ ਜਿਹੜਾ ਇੰਡੀਆ ਤੇ ਪਾਕਿਸਤਾਨ ਦੇ ਵਿੱਚ ਟਕਰਾਅ ਚੱਲਿਆ ਸੀਗਾ ਤੇ ਉਹਦੇ ਵਿੱਚ ਕੀ ਖੋ- ਖੋਇਆ ਤੇ ਕੀ ਗਵਾਇਆ। ਤੇ ਮੀਡੀਆ ਨੇ ਜਿਵੇਂ ਤੁਹਾਨੂੰ ਪਤਾ ਵੀ ਰੱਜ ਕੇ ਉਹਦੇ ਵਿੱਚ ਝੂਠ ਵੀ ਬੋਲਿਆ। ਤੇ ਉਹ ਜਿਹੜਾ ਇਹ ਟਕਰਾਅ ਸੀਗਾ, ਜੋ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਬਾਈ ਅਪ੍ਰੈਲ ਨੂੰ ਜਿਹੜਾ ਪਹਿਲਗਾਮ ਹਮਲਾ ਹੋਇਆ ਸੀ ਅੱਤਵਾਦੀਆਂ ਦਾ, ਉਹਦੇ ਪਿੱਛੋਂ ਇੱਕ ਤਰ੍ਹਾਂ ਦੇ ਨਾਲ ਰਿਟੈਲੀਏਟ ਕੀਤਾ ਇੰਡੀਆ ਨੇ ਤੇ ਪਾਕਿਸਤਾਨ ਦੇ ਵਿੱਚ ਤਕਰੀਬਨ ਨੌਂ ਥਾਵਾਂ ਦੇ ਉੱਤੇ ਅਹ, ਜਿਵੇਂ ਕਹਿੰਦਾ ਵੀ ਸਟੀਕ ਅੱਤਵਾਦੀ ਠਿਕਾਣਿਆਂ ਨੂੰ ਨਿਸ਼ਾਨਾ ਬਣਾਇਆ। ਤੇ ਹੁਣ ਬਹੁਤ ਸਾਰੇ ਲੋਕ ਉੱਥੇ ਇਹ ਕਹਿ ਰਹੇ ਆ ਵੀ ਇਹ ਤਾਂ ਜੀ ਅੱਤਵਾਦੀ ਟਿਕਾਣੇ ਨਹੀਂ ਸੀ, ਇਹ ਤਾਂ ਮਦਰਸੇ ਸੀਗੇ ਜਾਂ ਇਹ ਐਦਾਂ ਸੀਗਾ। ਤੇ ਪਰ ਉਹਦੇ ਵਿੱਚ ਤੁਸੀਂ ਦੇਖਿਆ ਹੋਣਾ ਇੱਕ ਫੋਟੋ ਬੜੀ ਵਾਇਰਲ ਹੋ ਰਹੀ ਆ, ਤੇ ਜਿਹੜਾ ਅ, ਮਸੂਦ ਅਜ਼ਹਰ ਸੀਗਾ, ਇੰਟਰਨੈਸ਼ਨਲ ਅੱਤਵਾਦੀ, ਜਿਹਨੂੰ ਆਈ ਸੀ ਅੱਠ ਇੱਕ ਚਾਰ ਨੂੰ ਅਗਵਾ ਕਰਕੇ ਛਡਾਇਆ ਗਿਆ ਸੀ ਕੰਧਾਰ ਦੇ ਵਿੱਚ, ਉਹਦੇ ਅ, ਟੱਬਰ ਦੇ ਤਕਰੀਬਨ ਦਸ ਜੀ ਤੇ ਚਾਰ ਉਹਦੇ ਸਾਥੀ ਮਾਰੇ ਗਏ, ਚੌਦਾਂ ਬੰਦੇ ਉੱਥੇ ਮਾਰੇ ਗਏ ਹੈਗੇ ਆ। ਤੇ ਉਹਨਾਂ ਦਾ ਜਦੋਂ ਫਿਊਨਰਲ ਹੋਇਆ ਤਾਂ ਉਹਦੇ ਵਿੱਚ ਪਾਕਿਸਤਾਨ ਦੀ ਟੌਪ ਲੀਡਰਸ਼ਿਪ, ਮਿਲਟਰੀ, ਵੱਡੇ ਵੱਡੇ ਅਫਸਰ, ਇੱਕ ਤਰ੍ਹਾਂ ਦੇ ਨਾਲ ਸਟੇਟ ਫਿਊਨਰਲ ਕੀਤਾ ਗਿਆ, ਝੰਡਿਆਂ ਦੇ ਵਿੱਚ ਲੋਕ ਲਪੇਟੇ ਹੋਏ ਸੀਗੇ। ਤੁਸੀਂ ਦੱਸੋ ਵੀ ਜੇ ਆਮ ਲੋਕ ਮਾਰੇ ਗਏ ਆ ਤਾਂ ਉਹਨਾਂ ਦੇ ਵਾਸਤੇ ਫਿਰ ਇਸ ਤਰੀਕੇ ਦਾ ਫਿਊਨਰਲ ਕਿਵੇਂ ਹੋ ਸਕਦਾ ਹੈਗਾ? ਤੇ ਉੱਥੇ ਜਿਸ ਤਰੀਕੇ ਦੇ ਨਾਲ ਅ, ਜਿਵੇਂ ਕਹ ਲਾ ਵੀ ਸਪੀਚਾਂ ਹੋਈਆਂ, ਵੱਡੇ ਵੱਡੇ ਹੋਰ ਅ, ਜਿਵੇਂ ਕਹ ਲਾ ਜਿਹੜੇ ਮੁੱਲਾ ਉਹਨਾਂ ਦੇ ਅੱਤਵਾਦੀ ਟਾਈਪ, ਉਹਨਾਂ ਨੇ ਆ ਕੇ ਉਹਨਾਂ ਦੇ ਫਿਊਨਰਲ ਦੇ ਵਿੱਚ ਸਪੀਚਾਂ ਕੀਤੀਆਂ ਹੈਗੀਆਂ। ਤੇ ਇੱਥੋਂ ਇਹ ਗੱਲ ਜ਼ਾਹਰ ਹੁੰਦੀ ਆ ਵੀ ਜਿਹੜਾ ਇੰਡੀਆ ਹੈਗਾ ਉਹਨੇ ਬਿਲਕੁਲ ਆਪਣਾ ਜਿਹੜੇ ਟਿਕਾਣੇ ਆ ਉਹਨਾਂ ਨੂੰ, ਅੱਤਵਾਦੀ ਟਿਕਾਣਿਆਂ ਨੂੰ ਹਿੱਟ ਕੀਤਾ ਹੈਗਾ, ਤੇ ਜਿਹਦੇ ਵਿੱਚ ਭਾਰੀ ਨੁਕਸਾਨ ਮੈਂ ਸਮਝਦਾ ਵੀ ਪਾਕਿਸਤਾਨ ਦੇ ਵਿੱਚ ਮੌਜੂਦ ਜਿਹੜੀਆਂ ਉੱਥੋਂ ਦੀਆਂ ਕੱਟੜਪੰਥੀ ਜਥੇਬੰਦੀਆਂ ਉਹਨਾਂ ਦਾ ਹੋਇਆ ਹੈਗਾ, ਤੇ ਜਿਹਦਾ ਕਰਕੇ ਮੇਰਾ ਖਿਆਲ ਹੈ ਵੀ ਜਿਹੜਾ ਮਸੂਦ ਅਜ਼ਹਰ ਆ ਉਹਨੇ ਵੀ ਇੰਡੀਆ ਨੂੰ ਚੇਤਾਵਨੀ ਦਿੱਤੀ ਆ ਤੇ ਇੱਕ ਤਰ੍ਹਾਂ ਦੇ ਨਾਲ ਰੋ ਵੀ ਰਿਹਾ ਸੀ, ਕਿਉਂਕਿ ਜਦੋਂ ਆਪਦੇ ਮਰਦੇ ਆ ਨਾ, ਲੋਕਾਂ ਦੇ ਮਾਰਨੇ ਤਾਂ ਬਹੁਤ ਸੌਖੇ ਹੁੰਦੇ ਆ, ਜਦੋਂ ਆਪਦੇ ਮਰਦੇ ਆ ਫਿਰ ਪਤਾ ਲੱਗਦਾ। ਤੇ ਇੰਡੀਆ ਨੂੰ ਉਹਨੇ ਚੇਤਾਵਨੀ ਵੀ ਦਿੱਤੀ ਵੀ ਹੁਣ ਖੂਨ ਦੀਆਂ ਨਦੀਆਂ ਵਹਿਣਗੀਆਂ, ਤੇ ਜਿਹਦਾ ਕਰਕੇ ਮੈਨੂੰ ਲੱਗਦਾ ਵੀ ਇੰਡੀਆ ਨੂੰ ਹੁਣ ਚੁਕੰਨਾ ਵੀ ਰਹਿਣ ਦੀ ਲੋੜ ਹੈਗੀ ਆ ਵੀ ਕੋਈ ਬਦਲਾ ਲੈਣ ਵਾਸਤੇ ਇਹ ਕੋਈ ਵੱਡੀ ਕਾਰਵਾਈ ਨਾ ਉੱਥੇ ਕਰਨ। ਤੇ ਪਰ ਮੇਰਾ ਖਿਆਲ ਵੀ ਇਸ ਪੂਰੇ ਦੇ ਵਿੱਚੋਂ ਜੇ ਆਪਾਂ ਕਹਿਣਾ ਹੋਵੇ ਵੀ ਕੀ ਗਵਾਇਆ ਤੇ ਕੀ ਖੱਟਿਆ, ਇਹਦੇ ਵਿੱਚੋਂ ਦੇਖੋ ਜਿਹੜਾ ਨੁਕਸਾਨ ਹੁੰਦਾ ਉਹ ਤਾਂ ਆਮ ਲੋਕਾਂ ਦਾ ਹੀ ਹੁੰਦਾ। ਤੇ ਉਹ ਜਿਹੜਾ ਨੌ ਥਾਵਾਂ ਦੇ ਉੱਤੇ ਇੰਡੀਆ ਨੇ ਹਿੱਟ ਕੀਤਾ, ਉਦੋਂ ਪਿੱਛੋਂ ਪਾਕਿਸਤਾਨ ਨੇ ਵੀ ਇੰਡੀਆ ਦੇ ਵਿੱਚ ਜਿਵੇਂ ਕਹਿ ਲਓ ਵੀ ਹਮਲੇ ਡਰੋਨਾਂ ਨਾਲ ਵੀ ਕੀਤੇ ਤੇ ਪਰ ਉਹ ਮਿਜ਼ਾਈਲਾਂ ਨਾਲ ਵੀ ਕੀਤੇ, ਪਰ ਜਿਹੜਾ ਆਪਣਾ ਐਸ ਫੋਰ ਹੰਡਰਡ ਸਿਸਟਮ ਸੀ ਉਹਨੇ ਉਹਨਾਂ ਦੀ ਕੋਈ ਮਿਜ਼ਾਈਲ ਜਾਂ ਉਹਨਾਂ ਦਾ ਕੋਈ ਵੀ ਜਿਹੜਾ ਡਰੋਨ ਸੀ ਉਹ ਕਿਸੇ ਟਿਕਾਣੇ ਤੇ ਨਹੀਂ ਲੱਗਣ ਦਿੱਤਾ। ਤੇ ਇਹਦੇ ਵਾਸਤੇ ਜਿਵੇਂ ਕਹਿ ਲਾ ਵੀ ਸਭ ਤੋਂ ਮੈਨੂੰ ਉਦਾਸ ਕਰਨ ਵਾਲੀ ਗੱਲ ਇਹ ਲੱਗੀ ਵੀ ਜਿਹੜਾ ਆਪਣਾ ਪੁੰਛ ਏਰੀਆ ਜੰਮੂ ਕਸ਼ਮੀਰ ਦਾ, ਉਹ ਬਿਲਕੁਲ ਬਾਰਡਰ ਤੇ ਪੈਂਦਾ, ਪੰਦਰਾਂ ਅਠਾਰਾਂ ਕਿਲੋਮੀਟਰ ਇੰਡੀਆ ਵਾਲੀ ਸਾਈਡ, ਤੇ ਉੱਥੇ ਆ ਕੇ ਜਿਹੜੇ ਪਾਕਿਸਤਾਨ ਦੀਆਂ ਤੋਪਾਂ ਦੇ ਗੋਲੇ ਹੁੰਦੇ ਆ, ਜਿਹਨੂੰ ਸ਼ੈਲਿੰਗ ਕਹਿੰਦੇ ਆ, ਉਹ ਡਿੱਗੇ ਹੈਗੇ ਆ, ਤੇ ਜਿਹਦਾ ਕਰਕੇ ਬਹੁਤ ਸਾਰੇ ਲੋਕਾਂ ਦੇ ਘਰ ਉੱਥੇ ਢਹੇ ਆ, ਜਿਹਦਾ ਕਰਕੇ ਤਕਰੀਬਨ ਪੱਚੀ ਛੱਬੀ ਆਮ ਨਾਗਰਿਕ ਜਿਹੜੇ ਮਾਰੇ ਗਏ ਆ, ਜਿਹਦਾ ਗੋਲਾ ਗੁਰਦੁਆਰਾ ਸਾਹਿਬ ਦੇ ਉੱਤੇ ਵੀ ਡਿੱਗਿਆ। ਭਾਰਤੀ ਜਿਵੇਂ ਕਹਿ ਲਓ ਪੁੰਛ ਏਰੀਏ ਦੇ ਵਿੱਚ ਸਿੱਖਾਂ ਦਾ ਵੀ ਨੁਕਸਾਨ ਹੋਇਆ ਉੱਥੇ, ਜਿਵੇਂ ਕਹਿ ਲਓ ਵੀ ਕਈ ਪਰਿਵਾਰ ਸਿੱਖਾਂ ਦੇ ਪੁੰਛ ਏਰੀਏ ਦੇ ਵਿੱਚ ਆਪਣੇ ਬੰਦੇ ਬਹੁਤ ਰਹਿੰਦੇ ਆ, ਉਹ ਮਾਰੇ ਗਏ। ਦੋ ਭੈਣ ਤੇ ਭਰਾ ਸੀਗੇ ਸਕੇ ਮੁਸਲਮਾਨ, ਮੇਰਾ ਖਿਆਲ ਆ ਬੱਚੇ ਸੀ ਵਿਚਾਰੇ, ਜੋੜੇ ਸੀ, ਉਹਨਾਂ ਦੀ ਮੌਤ ਹੋ ਗਈ, ਜਿਹਦਾ ਕਰਕੇ ਦਿਲ ਬਹੁਤ ਉਦਾਸ ਹੋਇਆ ਵੀ ਇਸ ਜੰਗ ਦੇ ਵਿੱਚੋਂ ਜਿਹੜੇ ਆਮ ਲੋਕ ਆ ਵੀ ਉਹਨਾਂ ਨੇ ਕੀ ਖੱਟਿਆ, ਉਹਨਾਂ ਦੇ ਪਰਿਵਾਰ ਤਬਾਹ ਹੋ ਗਏ। ਤੇ ਇਸੇ ਤਰੀਕੇ ਦੇ ਨਾਲ ਮੀਡੀਆ ਵੱਲੋਂ ਰੱਜ ਕੇ ਝੂਠ ਬੋਲਿਆ ਗਿਆ ਵੀ ਅਸੀਂ ਪਾਕਿਸਤਾਨ ਵਾਲੇ ਕਹਿੰਦੇ ਪੰਜ ਜਹਾਜ਼ ਸੁੱਟ ਲਏ ਰਫੇਲ ਅਸੀਂ। ਜੇ ਪੰਜ ਰਫੇਲ ਜਹਾਜ਼ ਡਿੱਗੇ ਆ, ਉਹਨਾਂ ਦੇ ਪਾਇਲਟ ਕਿਤੇ ਲੈਂਡ ਹੋਏ ਹੋਣਗੇ, ਉਹਨਾਂ ਦਾ ਕਿਤੇ ਮਲਬਾ ਹੋਊਗਾ। ਹਾਂ, ਬਠਿੰਡੇ ਇੱਕ ਜਹਾਜ਼ ਜ਼ਰੂਰ ਡਿੱਗਿਆ, ਹੁਣ ਇਹ ਨਹੀਂ ਪਤਾ ਵੀ ਉਹ ਪਾਕਿਸਤਾਨ ਦੇ ਮਿਜ਼ਾਈਲ ਦੇ ਨਾਲ ਡਿੱਗਿਆ ਜਾਂ ਉਹ ਕੋਈ ਤਕਨੀਕੀ ਨੁਕਸ ਕਾਰਨ ਡਿੱਗਿਆ, ਕਿਉਂਕਿ ਜਦੋਂ ਇੱਧਰ ਭਾਰਤੀ ਸਾਈਡ ਦੇ ਉੱਤੇ ਜਿਹੜੀ ਮਿਲਟਰੀ ਸੀ ਉਹ ਪ੍ਰੈਸ ਕਾਨਫਰੰਸ ਕਰਦੀ ਸੀਗੀ, ਤਾਂ ਉਦੋਂ ਮਿਲਟਰੀ ਵਾਲਿਆਂ ਨੂੰ ਉੱਥੇ ਪੁੱਛਿਆ ਗਿਆ ਵੀ ਸਾਨੂੰ ਪਤਾ ਲੱਗਿਆ ਵੀ ਪੰਜ ਜਹਾਜ਼ ਇੰਡੀਆ ਦੇ ਪਾਕਿਸਤਾਨ ਸੁੱਟਣ ਦੇ ਦਾਅਵੇ ਕਰਦਾ, ਤਾਂ ਇਹਦੇ ਜਵਾਬ ਦੇ ਵਿੱਚ ਜਿਹੜਾ ਭਾਰਤੀ ਫੌਜੀ ਸੀ ਉਹਨੇ ਇਹੀ ਗੱਲ ਕਹੀ ਅਫਸਰ ਨੇ ਵੀ ਜਿਹੜੀ ਜੰਗ ਹੁੰਦੀ ਆ ਇਹਦੇ ਵਿੱਚ ਜਿਹੜੇ ਐਸਟ ਹੁੰਦੇ ਹੈਗੇ ਆ ਉਹਨਾਂ ਦਾ ਨੁਕਸਾਨ ਤਾਂ ਜ਼ਰੂਰ ਹੁੰਦਾ, ਪਰ ਇਹਦੇ ਵਿੱਚ ਤੁਹਾਨੂੰ ਮੈਂ ਇਹ ਗੱਲ ਦੱਸ ਦਿੰਦਾ ਵੀ ਜਿਹੜੇ ਸਾਡੇ ਪਾਇਲਟ ਸੀਗੇ they are home safely, ਤੇ ਵੀ ਪਾਇਲਟਾਂ ਨੂੰ ਕੋਈ ਨੁਕਸਾਨ ਨਹੀਂ ਹੋਇਆ, ਤੇ ਵੀ ਜੇ ਇੱਕ ਅੱਧਾ ਕੋਈ ਜਹਾਜ਼ ਡਿੱਗ ਵੀ ਪਿਆ ਤਾਂ ਫਿਰ ਇਹ ਫਿਰ ਐਸਟ ਇਸੇ ਕੰਮ ਵਾਸਤੇ ਹੀ ਹੁੰਦੇ ਆ, ਫਿਰ ਇਹ ਜੰਗਾਂ ਦੇ ਵਿੱਚ ਨੁਕਸਾਨ ਤਾਂ ਹੁੰਦਾ ਹੀ ਆ। ਤੇ ਦੂਸਰੇ ਪਾਸੇ ਜਿੱਦਾਂ ਕਹਿੰਦੇ ਵੀ ਭਾਰਤ ਵਾਲੇ ਪਾਸੇ ਵੀ ਇਹਨਾਂ ਨੇ ਇਹ ਗੱਲ ਕਹੀ ਵੀ ਅਸੀਂ ਕਰਾਚੀ ਦੇ ਉੱਤੇ ਹਮਲਾ ਕਰਤਾ, ਉਹ ਅੱਧੀ ਕਰਾਚੀ ਨੱਪ ਲਈ, ਅੱਧਾ ਲਾਹੌਰ ਨੱਪ ਲਿਆ, ਤੇ ਇਸੇ ਤਰੀਕੇ ਦੇ ਨਾਲ ਜਿਹੜਾ ਪਾਕਿਸਤਾਨ ਆ, ਉਹਨੇ ਕਿਹਾ ਵੀ ਅਸੀਂ ਜਿਹੜਾ ਇੰਡੀਆ ਦੇ ਵਿੱਚ ਏਅਰ ਬੇਸਾਂ ਦੇ ਉੱਤੇ ਆਦਮਪੁਰ ਹਮਲਾ ਕਰਕੇ ਸਾਰਾ ਏਅਰਪੋਰਟ ਹੀ ਤਬਾਹ ਕਰਤਾ, ਦਿੱਲੀ ਏਅਰਪੋਰਟ ਤੇ ਵੀ ਅਸੀਂ ਹਮਲਾ ਕੀਤਾ, ਸਾਡੇ ਜਹਾਜ਼ਾਂ ਨੇ ਭਾਰਤ ਦੇ ਵਿੱਚ ਜਾ ਕੇ ਗੁਜਰਾਤ ਦੇ ਵਿੱਚ ਵੀ ਹਮਲਾ ਕੀਤਾ। ਸੋ ਇਸੇ ਤਰੀਕੇ ਨਾਲ ਕਹਿੰਦੇ ਵੀ ਜੰਮੂ ਦੇ ਵਿੱਚ ਦੋ ਛਾਉਣੀਆਂ ਹੀ ਫੌਜੀਆਂ ਦੀਆਂ ਖਤਮ ਕਰ ਦਿੱਤੀਆਂ ਗਈਆਂ। ਆਪਾਂ ਪੰਜਾਬ ਤੋਂ ਆ, ਆਪਾਂ ਭਾਰਤ ਤੋਂ ਆ, ਆਪਾਂ ਨੂੰ ਪਤਾ ਆਦਮਪੁਰ ਦੇ ਵਿੱਚ ਕੀ ਨੁਕਸਾਨ ਹੋਇਆ। ਉੱਥੇ ਮਾੜੇ ਮੋਟੇ ਜਿਵੇਂ ਕਹਿੰਦਾ ਵੀ ਨੁਕਸਾਨ ਤੋਂ ਵੱਧ ਕੇ ਕੋਈ ਗੱਲਬਾਤ ਨਹੀਂ ਹੋਈ, ਨਾ ਬਠਿੰਡੇ ਕੋਈ ਐਡਾ ਵੱਡਾ ਨੁਕਸਾਨ ਹੋਇਆ। ਹਾਂ, ਆਮ ਲੋਕਾਂ ਦੇ ਘਰਾਂ ਦੇ ਉੱਤੇ ਜ਼ਰੂਰ ਕੁਛ ਡਰੋਨ ਡਰੋਨ ਡਿੱਗੇ ਹੈਗੇ, ਜਿਹਦਾ ਕਰਕੇ ਆਮ ਪੰਜਾਬ ਦੇ ਵਿੱਚ ਇੱਕ ਦੋ ਫੈਮਲੀਆਂ ਦੇ ਵਿੱਚ ਇਦਾਂ ਦੇ ਨੁਕਸਾਨ ਹੋਏ ਆ। ਤੇ ਜਿਹੜੀ ਮੈਂ ਉਹੀ ਗੱਲ ਕਰਦਾ ਵੀ ਨਿਊਜ਼ ਰੂਮਾਂ ਦੇ ਵਿੱਚ ਬਹਿ ਕੇ ਤਾਂ ਜੰਗ ਲੜਨੀ ਬਹੁਤ ਸੌਖੀ ਆ, ਐਂਕਰਾਂ ਦੁਆਰਾ ਝੂਠ ਬੋਲਣਾ ਇੱਕ ਦੂਜੇ ਦੇ ਪ੍ਰਤੀ, ਤੇ ਪਰ ਜਿਵੇਂ ਕਹਿ ਲਾ ਵੀ ਜਿਹੜਾ ਨੁਕਸਾਨ ਹੁੰਦਾ ਉਹ ਆਮ ਲੋਕਾਂ ਦਾ ਹੁੰਦਾ। ਪਰ ਫਿਰ ਵੀ ਮੈਨੂੰ ਇਸ ਜੰਗ ਦੇ ਵਿੱਚ ਇਹ ਲੱਗਿਆ ਵੀ ਜਿਹੜਾ ਇੰਡੀਆ ਸੀ ਉਹਨੇ ਆਪਦੇ ਜਿਹੜੇ ਨਿਸ਼ਾਨੇ ਸੀ ਉਹ ਸਟੀਕ ਲਾਏ ਆ, ਚਾਹੇ ਉਹ ਅੱਤਵਾਦੀ ਹਮਲਿਆਂ ਤੇ ਲਾ ਲਓ, ਚਾਹੇ ਉਹ ਤੋਂ ਬਾਅਦ ਦੇ ਵਿੱਚ ਉਹਨਾਂ ਦੇ ਜਿਹੜੇ ਸੱਤ ਅੱਠ ਥਾਵਾਂ ਦੇ ਉੱਤੇ ਜਿਹੜੇ ਏਅਰ ਬੇਸ ਹਿੱਟ ਕੀਤੇ ਗਏ ਆ, ਉਹਨਾਂ ਦੇ ਸਬੂਤ ਵੀ ਦਿਖਾ ਰਹੇ ਆ। ਤੇ ਜਿਹੜਾ ਪਾਕਿਸਤਾਨ ਵਾਲੇ ਪਾਸਿਓਂ ਗੱਲਬਾਤ ਕਹੀ ਜਾ ਰਹੀ ਉਹ ਨਿਰੀ ਝੂਠ ਆ। ਤੇ ਇਹਦੇ ਵਿੱਚ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਿਹੜਾ ਇੰਡੀਆ ਸੀ ਉਹਨਾਂ ਦਾ ਹੱਥ ਉੱਤੇ ਰਿਹਾ, ਉਹਨਾਂ ਦੀ ਜਿਹੜੀ ਇਕਵਿਪਮੈਂਟ ਸੀਗੀ ਉਹਨੇ ਬੈਟਰ ਪਰਫਾਰਮ ਕੀਤਾ ਹੈਗਾ। ਉਹ ਗੱਲ ਵੱਖਰੀ ਆ ਵੀ ਕੁਛ ਕੁ ਜਿਹੜੇ ਵੈਸਟਰਨ ਮੀਡੀਆ ਵਾਲੇ ਆ ਉਹ ਵੀ ਇਹ ਇਹ ਗੱਲ ਕਹਿ ਰਹੇ ਆ ਵੀ ਇੰਡੀਆ ਦੇ ਪੰਜ ਜਹਾਜ਼ ਨੁਕਸਾਨੇ ਗਏ, ਜਿਹੜਾ ਪਾਕਿਸਤਾਨੀ ਏਅਰ ਫੋਰਸ ਦਾ ਹੱਥ ਉੱਪਰ ਰਿਹਾ। ਤੇ ਤੁਸੀਂ ਮੈਨੂੰ ਇਹ ਦੱਸੋ ਵੀ ਏਅਰ ਫੋਰਸ ਦਾ ਹੱਥ ਕਿਵੇਂ ਉੱਪਰ ਰਹਿ ਗਿਆ? ਇੰਡੀਆ ਦੇ ਵਿੱਚ ਤਾਂ ਕੋਈ ਖਾਸ ਨੁਕਸਾਨ ਨਹੀਂ ਕਰ ਸਕੇ, ਸਾਰੇ ਉਹਨਾਂ ਦੇ ਮਿਜ਼ਾਈਲਾਂ ਡਰੋਨ ਰਾਹ ਦੇ ਵਿੱਚ ਰੋਕ ਲਏ ਗਏ ਹੈਗੇ ਆ, ਤੇ ਜਿਹੜੇ ਸਾਡੇ ਵਾਲੇ ਪਾਸੋਂ ਪਾਸਿਓਂ ਛੱਡੇ ਗਏ ਹੈਗੇ ਆ ਉਹ ਸਾਰਿਆਂ ਨੇ ਜਾ ਕੇ ਆਪਦਾ ਸਟੀਕ ਨਿਸ਼ਾਨਾ ਲਾਇਆ। ਸੋ ਮੇਰਾ ਖਿਆਲ ਹੈ ਵੀ ਇਸੇ ਚੀਜ਼ ਤੋਂ ਘਬਰਾ ਕੇ ਇਹ ਚੀਜ਼ ਸਾਹਮਣੇ ਆਈ ਵੀ ਜੇ ਇੰਡੀਆ ਨੇ ਦੁਬਾਰੇ ਰਿਟਾਲੀਏਟ ਕੀਤਾ ਤਾਂ ਉਹਦੇ ਜਵਾਬ ਦੇ ਵਿੱਚ ਪਾਕਿਸਤਾਨ ਕੋਲੇ ਤਾਂ ਹੁਣ ਕੁਝ ਰਿਹਾ ਨਹੀਂ ਚਲਾਉਣ ਵਾਸਤੇ, ਚਾਈਨੀਜ਼ ਇਕਵਿਪਮੈਂਟ ਸਾਰੀ ਫੇਲ ਹੋ ਗਈ, ਤੇ ਜਿਹਦਾ ਕਰਕੇ ਉਹਨਾਂ ਨੂੰ ਇਹ ਲੱਗਦਾ ਸੀ ਵੀ ਕਿਤੇ ਇਹ ਪਰਮਾਣੂ ਹਥਿਆਰਾਂ ਵੱਲ ਨੂੰ ਨਾ ਜੰਗ ਵੱਧ ਜਾਵੇ, ਜਿਹਦਾ ਕਰਕੇ ਮੇਰਾ ਖਿਆਲ ਹੈ ਵੀ ਟਰੰਪ ਹੋਣਾਂ ਨੇ ਵਿੱਚ ਪੈ ਕੇ ਦੋਹਾਂ ਦੇਸ਼ਾਂ ਨੂੰ ਸਮਝਾ ਕੇ ਇਹ ਜੰਗ ਨੂੰ ਖਤਮ ਕਰਵਾਇਆ, ਜਿਹੜੀ ਕਿ ਮੈਂ ਸਮਝਦਾ ਵਧੀਆ ਗੱਲ ਆ। ਜੰਗ ਨਹੀਂ ਹੋਣੀ ਚਾਹੀਦੀ, ਜੰਗ ਕਿਸੇ ਚੀਜ਼ ਦਾ ਕੋਈ ਹੱਲ ਨਹੀਂ ਹੈਗਾ। ਤੇ ਪਰ ਜਿਵੇਂ ਕਹਿ ਲਾ ਵੀ ਵਾਹਿਗੁਰੂ ਦਾ ਸ਼ੁਕਰ ਆ ਵੀ ਇਹ ਜੰਗ ਇੱਥੇ ਹੀ ਖਤਮ ਹੋਈ ਹੈਗੀ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਅਮਰੀਕਾ ਦੇ ਵਿੱਚ ਦੀਆਂ ਕਈ ਸਟੇਟਾਂ ਦੇ ਵਿੱਚ ਜਿਹੜੇ ਨਾ ਟਰਨੇਡੋ ਵਗੈਰਾ ਆਏ ਹੈਗੇ ਆ, ਤੇ ਜਿਹਦਾ ਕਰਕੇ ਤਕਰੀਬਨ ਇੱਕੀ ਦੇ ਕਰੀਬ ਮੌਤਾਂ ਇੱਥੇ ਹੋ ਗਈਆਂ ਹੈਗੀਆਂ, ਜਿਹਦੇ ਵਿੱਚ Missouri, Wisconsin, Louisiana, Kentucky, Indiana, Illinois, Virginia ਤੇ ਡੈਲਸ ਟੈਕਸਸ ਏਰੀਏ ਦੇ ਵਿੱਚ ਕਾਫੀ ਨੁਕਸਾਨ ਹੋਇਆ ਹੈਗਾ। ਤਕਰੀਬਨ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸੱਤ ਲੋਕ ਤਾਂ ਇਕੱਲੇ ਮਜ਼ੂਰੀ ਦੇ ਵਿੱਚ ਮਾਰੇ ਗਏ, ਨੌ ਕੰਟੱਕੀ ਦੇ ਵਿੱਚ ਮਾਰੇ ਗਏ, ਦੋ ਵਰਜੀਨੀਆ ਦੇ ਵਿੱਚ ਮਾਰੇ ਗਏ। ਸੋ ਬਾਕੀ ਕੁੱਲ ਮਿਲਾ ਕੇ ਤਕਰੀਬਨ ਇੱਕੀ ਲੋਕਾਂ ਦੀ ਮੌਤ ਹੋਈ ਆ। ਕਾਫੀ ਸਾਰੇ ਲੋਕਾਂ ਦੇ ਜਿਹੜੇ ਘਰ ਸੀਗੇ, ਬਿਜ਼ਨਸ ਸੀ, ਉਹ ਇਸ ਟਰਨੇਡੋ ਤੂਫਾਨ ਦੇ ਵਿੱਚ ਤਬਾਹ ਹੋ ਗਏ। ਤਕਰੀਬਨ ਸੱਤ ਲੱਖ ਤੋਂ ਜਿਹੜੇ ਜ਼ਿਆਦਾ ਲੋਕ ਆ ਉਹ ਇਸ ਟਾਈਮ ਬਿਜਲੀ ਤੋਂ ਬਿਨਾਂ ਰਹਿ ਰਹੇ ਆ। ਇਸ ਟਾਈਮ ਵੀ ਤਕਰੀਬਨ ਹੁਣ ਮੰਡੇ ਦੀ, ਸੌਰੀ, ਸੰਡੇ ਦੀ ਮਾਰਨਿੰਗ ਹੈਗੀ ਆ ਤੇ ਡੈਲਸ ਟੈਕਸਸ ਏਰੀਏ ਦੇ ਵਿੱਚ ਕਾਫੀ ਮੌਸਮ ਖਰਾਬ ਚੱਲ ਰਿਹਾ ਹੈਗਾ। ਸੋ ਅਸੀਂ ਆਸ ਕਰਦੇ ਹਾਂ ਵੀ ਵਾਹਿਗੁਰੂ ਪਰਮਾਤਮਾ ਭਲੀ ਕਰੇ। ਸੋ ਇਸੇ ਤਰੀਕੇ ਦੇ ਨਾਲ ਇੱਕ ਛੋਟਾ ਜਹਾਜ਼ ਸੀਗਾ ਸਮੁੰਦਰੀ, ਜਿਵੇਂ ਕਹਿੰਦੇ ਕਿਸ਼ਤੀ ਟਾਈਪ, ਮੈਕਸੀਕੋ ਨੇਵੀ ਦੀ, ਤੇ ਉਹ ਆ ਕੇ ਜਿਹੜਾ ਬਰੁੱਕਲਿਨ ਬ੍ਰਿਜ ਆ, ਇਤਿਹਾਸਕ ਬ੍ਰਿਜ ਆ ਤੇ ਜਿਹੜਾ ਕਾਫੀ ਸਾਰੇ ਆਈਲੈਂਡਾਂ ਨੂੰ ਜੋੜਦਾ, ਮੇਨ ਮਨਹੈਟਨ ਦੇ ਵਿੱਚ ਆ ਕੇ ਇਹ ਉਤਰਦਾ ਹੈਗਾ। ਸੋ ਇਹ ਬ੍ਰਿਜ ਦੇ ਵਿੱਚ ਰਾਤੀ ਕਿਸ਼ਤੀ ਲੱਗੀ ਆ, ਮੈਂ ਕਿਹਾ ਮੈਕਸੀਕਨ ਨੇਵੀ ਦੀ ਸੀ, ਜਿਹਦਾ ਕਰਕੇ ਤਕਰੀਬਨ ਵੀਹ ਦੇ ਲੋਕ ਜ਼ਖਮੀ ਹੋਏ ਆ, ਚਾਰ ਗੰਭੀਰ ਜ਼ਖਮੀ ਆ। ਤੇ ਪਰ ਇਹ ਗੱਲ ਵਧੀਆ ਰਹੀ ਵੀ ਜਿਹਦਾ ਕਰਕੇ ਬ੍ਰਿਜ ਨੂੰ ਕੋਈ ਨੁਕਸਾਨ ਨਹੀਂ ਹੋਇਆ, ਬ੍ਰਿਜ ਉਵੇਂ ਦਾ ਉਵੇਂ ਖੜਾ ਸੀ, ਟ੍ਰੈਫਿਕ ਵੀ ਉੱਪਰ ਕਾਫੀ ਜ਼ਿਆਦਾ ਸੀ। ਤੇ ਜਿਵੇਂ ਤੁਹਾਨੂੰ ਪਤਾ ਵੀ ਪਿਛਲੇ ਸਾਲ ਮਾਰਚ ਦੇ ਵਿੱਚ ਜਿਹੜਾ ਫਰਾਂਸਿਸ ਸਕਾਟ ਕੀ ਬ੍ਰਿਜ ਸੀ ਬਾਲਟੀਮੋਰ ਦੇ ਵਿੱਚ, ਉਹਦੇ ਵਿੱਚ ਇੱਕ ਕੰਟੇਨਰ ਸ਼ਿਪ ਆ ਕੇ ਲੱਗਾ ਸੀ ਤੇ ਉਹ ਡਿੱਗ ਪਿਆ ਸੀਗਾ, ਜਿਹਦਾ ਕਰਕੇ ਕਈ ਮੌਤਾਂ ਵੀ ਹੋ ਗਈਆਂ ਸੀ ਤੇ ਜਿਵੇਂ ਕਹਿ ਲਓ ਵੀ ਭਾਰੀ ਨੁਕਸਾਨ ਵੀ ਹੋਇਆ, ਆਵਾਜਾਈ ਦੇ ਵਿੱਚ ਵੀ ਵਿਘਨ ਪਿਆ ਰਿਹਾ। ਪਰ ਇਹ ਜਿਹੜਾ ਬ੍ਰਿਜ ਸੀਗਾ ਬਰੁੱਕਲਿਨ ਵਾਲਾ, ਇਹਦਾ ਕੋਈ ਖਾਸ ਨੁਕਸਾਨ ਨਹੀਂ ਹੋਇਆ। ਤੇ ਜਿਹੜੀ ਮੈਕਸੀਕਨ ਉਹ ਕਿਸ਼ਤੀ ਸੀ, ਉਹ ਕਿਉਂ ਇਹਦੇ ਵਿੱਚ ਵੱਜੀ ਆ ਕੇ, ਇਹ ਹਜੇ ਜਾਂਚ ਦਾ ਵਿਸ਼ਾ। ਤੇ ਪਰ ਦੇਖਣ ਨੂੰ ਇਹੀ ਲੱਗਦਾ ਸੀ ਪਹਿਲਾਂ ਕਿਸ਼ਤੀ ਬ੍ਰਿਜ ਦੇ ਥੱਲੇ ਦੀ ਲੰਘ ਗਈ, ਬਾਅਦ ਦੇ ਵਿੱਚ ਜਿਵੇਂ ਚੜ੍ਹਾਈ ਤੋਂ ਬੈਕ ਨਹੀਂ ਚੀਜ਼ ਹੋ ਕੇ ਉਹ ਦੁਬਾਰੇ ਫੇਰ ਉਹਦੇ ਵਿੱਚ ਵੱਜੀ, ਜਿਹੜੇ ਉੱਪਰ ਉਹਦੇ ਵੱਡੇ ਵੱਡੇ ਬੰਝ ਜੇ ਲਾਏ ਹੁੰਦੇ ਹੈਗੇ ਆ, ਉਹ ਉੱਪਰ ਉਹਦੇ ਵਿੱਚ ਫਸ ਗਏ ਸੀਗੇ ਤੇ ਲੱਕਲੀ ਕੋਈ ਜਾਨੀ ਨੁਕਸਾਨ ਇਹਦੇ ਵਿੱਚ ਹੋਇਆ। ਸੋ ਇਸੇ ਤਰੀਕੇ ਦੇ ਨਾਲ ਆਪਣੇ ਫਰਿਜ਼ਨੋ ਦੇ ਵਿੱਚ ਵੀ ਮੰਦਭਾਗੀ ਘਟਨਾ ਘਟੀ ਹੈਗੀ ਹੈ, ਜਿਹਦੇ ਵਿੱਚ ਇੱਥੋਂ ਦੀ ਇੱਕ ਬੇਟੀ ਸੀ, ਇੱਕੀ ਸਾਲ ਦੀ ਕੁੜੀ ਖੁਸ਼ਮੀਤ ਕੌਰ ਮਹਲ, ਉਹਦੀ ਐਕਸੀਡੈਂਟ ਦੇ ਵਿੱਚ ਮੌਤ ਹੋਈ ਹੈਗੀ ਆ। ਫਰਾਈਡੇ ਰਾਤ ਨੂੰ ਤਕਰੀਬਨ ਫਰੈਂਟ ਤੇ ਤੇ ਸ਼ੈਫਰਡ ਤੇ, ਇਹ ਵੁੱਡਵਰਡ ਪਾਰਕ ਏਰੀਏ ਦੇ ਵਿੱਚ ਪੈ ਜਾਂਦਾ ਹੈਗਾ, ਉਹ ਆ ਰਹੀ ਸੀਗੀ ਤੇ ਪਤਾ ਨਹੀਂ ਕੀ ਕਾਰਨ ਹੋਇਆ, ਗੱਡੀ ਰੁਕੀ ਨਹੀਂ ਉਹਦੀ ਤੇ ਇੱਕ ਤਰ੍ਹਾਂ ਦੇ ਨਾਲ ਬੁੜਕ ਕੇ ਗੱਡੀ ਵੁੱਡਵਰਡ ਪਾਰਕ ਦੀ ਫੈਂਸ ਟੱਪ ਕੇ ਉਧਰਲੇ ਪਾਸੇ ਜਿਹੜੀ ਇਕਵਿਪਮੈਂਟ ਖੜੀ ਸੀ ਉਹਦੇ ਉੱਤੇ ਜਾ ਡਿੱਗੀ ਤੇ ਗੱਡੀ ਨੂੰ ਅੱਗ ਪੈ ਗਈ ਤੇ ਜਿਹਦੇ ਵਿੱਚ ਖੁਸ਼ਮੀਤ ਕੌਰ ਇੱਕੀ ਸਾਲ ਦੀ ਥਾਂ ਤੇ ਮੌਤ ਹੋ ਗਈ ਤੇ ਜਿਹਦਾ ਕਰਕੇ ਪੂਰੇ ਪੰਜਾਬੀ ਭਾਈਚਾਰੇ ਦੇ ਵਿੱਚ ਸੋਗ ਪਾਇਆ ਜਾ ਰਿਹਾ। ਤੇ ਇਸ ਘਟਨਾ ਦੀ ਜਿਹੜੀ ਜਾਂਚ ਆ ਉਹ ਪੁਲਿਸ ਕਰ ਰਹੀ ਹੈਗੀ ਹੈ ਵੀ ਇਹ ਕਿਉਂ ਗੱਡੀ ਬੁੜਕੀ, ਕੀ ਕਾਰਨ ਹੋਇਆ ਤੇ ਕੀ ਗੱਡੀ ਤੇਜ਼ ਸੀ ਜਾਂ ਕੁਛ ਉਹਦੇ ਥੱਲੇ ਆ ਗਿਆ, ਹਜੇ ਇਹ ਸਾਰਾ ਜਿਵੇਂ ਕਹਿ ਲਓ ਵੀ ਜਾਂਚ ਦਾ ਵਿਸ਼ਾ। ਤੇ ਲਾਸਟ ਖਬਰ ਆਪਾਂ ਕਰਾਂਗੇ ਜਿਹੜਾ ਰਾਸ਼ਟਰਪਤੀ ਟਰੰਪ ਹੋਣਾਂ ਨੂੰ ਕਤਰ ਵੱਲੋਂ ਸੱਤ ਸੌ ਸਤਾਹਠ ਜਹਾਜ਼ ਦਿੱਤਾ ਜਾ ਰਿਹਾ, ਉਹਦਾ ਕਾਫੀ ਰੌਲਾ ਰੱਪਾ ਪੈ ਰਿਹਾ ਵੀ ਇਸ ਤਰੀਕੇ ਦੇ ਨਾਲ ਕੋਈ ਦੇਸ਼ ਦਾ ਜਿਹੜਾ ਪ੍ਰਧਾਨ ਮੰਤਰੀ ਆ ਉਹ ਗਿਫਟ ਨਹੀਂ ਲੈ ਸਕਦਾ। ਤੇ ਤੁਹਾਨੂੰ ਯਾਦ ਹੋਣਾ ਵੀ ਅੱਜ ਤੋਂ ਕਈ ਜਿਵੇਂ ਕਹਿ ਲਓ ਵੀ ਸੈਂਚਰੀ ਤੋਂ ਪਹਿਲਾਂ ਦੀ ਗੱਲ ਆ, ਜਦੋਂ ਫਰਾਂਸ ਨੇ ਅਮਰੀਕਾ ਨੂੰ ਸਟੈਚੂ ਆਫ ਲਿਬਰਟੀ ਦਿੱਤਾ ਸੀਗਾ ਤੇ ਉਦੋਂ ਗਿਫਟ ਲੈਣ ਵਾਸਤੇ ਕਾਂਗਰਸ ਤੋਂ ਮਨਜ਼ੂਰੀ ਲੈਣੀ ਪਈ ਸੀਗੀ ਤੇ ਜੇ ਕਾਂਗਰਸ ਉਹਨੂੰ ਹਾਊਸ ਦੇ ਵਿੱਚੋਂ ਮਨਜ਼ੂਰੀ ਦਿੰਦੀ ਆ ਤਾਂ ਹੀ ਕੋਈ ਪ੍ਰੈਜ਼ੀਡੈਂਟ ਆ ਜਿਹੜਾ ਉਹ ਗਿਫਟ ਵਗੈਰਾ ਲੈ ਸਕਦਾ। ਸੋ ਇਹ ਸੱਤ ਸੌ ਸਤਾਹਠ ਤਾਂ ਬਹੁਤ ਵੱਡਾ, ਇਹ ਤੋਂ ਪਹਿਲਾਂ ਹਿਲਰੀ ਕਲਿੰਟਨ ਨੂੰ ਇੱਕ ਵਾਰੀ ਬੰਗਲਾਦੇਸ਼ ਵੱਲੋਂ ਚਾਰ ਸੌ ਡਾਲਰ ਦੀ, ਜਿਵੇਂ ਕਹਿੰਦਾ ਵੀ ਸੋਨੇ ਦੀ ਨੈਕਲਸ ਦਿੱਤੀ ਗਈ ਸੀ ਤੇ ਜਿਹਦਾ ਕਾਫੀ ਰੌਲਾ ਰੱਪਾ ਪਿਆ ਸੀਗਾ। ਤੇ ਇਹੀ ਹੁਣ ਦੇਸ਼ ਦੇ ਵਿੱਚ ਚੱਲ ਰਿਹਾ ਵੀ ਇਸ ਤਰੀਕੇ ਦੇ ਨਾਲ ਤੁਸੀਂ ਸੱਤ ਸੌ ਸਤਾਰਾਂ ਬਿਲੀਅਨਸ ਡਾਲਰ ਦਾ ਜਿਹੜਾ ਜਹਾਜ਼ ਆ, ਉਹ ਜਿਵੇਂ ਕਹਿੰਦਾ ਵੀ ਕਤਰ ਤੋਂ ਲੈ ਰਹੇ ਹੈਗੇ ਹੋ, ਤੇ ਇਹਦੀ ਵੀ ਕਾਂਗਰਸ ਵੱਲੋਂ ਮਨਜ਼ੂਰੀ ਲੈਣੀ ਚਾਹੀਦੀ ਹੈ। ਤੇ ਪਹਿਲੀ ਗੱਲ ਤਾਂ ਕਿਸੇ ਦੇਸ਼ ਦੇ ਵੱਡੇ, ਜਿਵੇਂ ਕਹਿੰਦਾ ਵੀ ਅਹੁਦੇਦਾਰ ਨੂੰ ਇੱਦਾਂ ਕੋਈ ਗਿਫਟ ਸਵੀਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਬਾਅਦ ਦੇ ਵਿੱਚ ਫਿਰ ਤੁਹਾਨੂੰ ਵੀ ਫੇਵਰ ਕਰਨੇ ਪੈਂਦੇ ਹੈਗੇ ਆ ਉਹ ਗਿਫਟ ਦੇ ਬਦਲੇ ਦੇ ਵਿੱਚ। ਤੇ ਹੁਣ ਵਿਰੋਧੀ ਧਿਰ ਦੇ ਜਿਹੜੇ ਲੋਕ ਆ ਉਹ ਤੇ ਡੈਮੋਕ੍ਰੈਟਿਕ ਤੇ ਕਈ ਰਿਪਬਲਿਕਨ ਵੀ ਇਸ ਚੀਜ਼ ਦਾ ਵਿਰੋਧ ਕਰ ਰਹੇ ਆ ਵੀ ਇੱਦਾਂ ਦੇ ਜਿਹੜੇ ਗਿਫਟ ਆ ਉਹ ਰਾਸ਼ਟਰਪਤੀ ਨੂੰ ਨਹੀਂ ਲੈਣੇ ਚਾਹੀਦੇ। ਦੂਜੇ ਪਾਸੇ ਰਾਸ਼ਟਰਪਤੀ ਕਹਿੰਦਾ ਜੇ ਮੈਨੂੰ ਕੋਈ ਇੱਦਾਂ ਦਾ ਮਹਿੰਗਾ ਗਿਫਟ ਦੇਵੇ, ਮੈਂ ਤਾਂ ਨਹੀਂ ਛੱਡਦਾ ਕਹਿੰਦਾ, ਤੇ ਮੈਂ ਤਾਂ ਹੱਥ ਘੁੱਟ ਕੇ ਉਹਨਾਂ ਨੂੰ ਕਿਹਾ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੇ ਮੇਰਾ ਖਿਆਲ ਸ਼ਾਇਦ ਏਅਰ ਫੋਰਸ ਵਨ ਦੇ ਤੌਰ ਤੇ ਪ੍ਰੈਜ਼ੀਡੈਂਟ ਇਹਨੂੰ ਵਰਤੂਗਾ। ਤੇ ਉਹ ਕਹਿੰਦੇ ਪਰ ਮੈਂ ਨਿੱਜੀ ਤੌਰ ਤੇ ਇਹਨੂੰ ਨਾਲ ਨਹੀਂ ਲੈ ਕੇ ਜਾਣਾ, ਤੇ ਮੇਰੀ ਟਰਮ ਤੋਂ ਬਾਅਦ ਦੇ ਵਿੱਚ ਵੀ ਇਹ ਪ੍ਰੈਜ਼ੀਡੈਂਟਾਂ ਦੀ ਸਰਵਿਸ ਵਾਸਤੇ ਏਅਰ ਫੋਰਸ ਵਨ ਦੇ ਤੌਰ ਤੇ ਕੰਮ ਕਰਦਾ ਰਹੂਗਾ। ਸੋ ਹੁਣ ਵੇਖਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰੀਕੇ ਦੀਆਂ ਗੱਲਾਂ ਬਾਤਾਂ ਕਿੱਧਰ ਨੂੰ ਜਾਂਦੀਆਂ ਹੈਗੀਆਂ। ਸੋ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਤੇ ਇੰਨੀਆਂ ਖਬਰਾਂ ਸੀਗੀਆਂ ਐਤਕੀ, ਤੇ ਅਗਲੇ ਹਫਤੇ ਫੇਰ ਆਪਾਂ ਮਿਲਾਂਗੇ। ਤਦ ਤੱਕ ਦੇ ਲਈ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ, ਬਹੁਤ ਬਹੁਤ ਧੰਨਵਾਦ।